ਅੱਜ ਪਹੁੰਚਿਆ ਲੁਧਿਆਣਾ ਜੋ ਲਾਈਟਿੰਗ ਮਾਰਕੀਟ ਆ, ਜਿੱਥੇ ਕਿ ਤੁਹਾਨੂੰ ਲੜੀਆਂ, ਲਾਈਟਾਂ, ਆਪਣੇ ਝੂਮਰ ਮਿਲਣਗੇ। ਦੀਵਾਲੀ ਦੇ ਕਰਕੇ ਬੜੀਆਂ ਰੌਣਕਾਂ ਹੋਈਆਂ ਹੋਈਆਂ ਨੇ। ਤੁਹਾਨੂੰ ਬਾਜ਼ਾਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਰੌਣਕਾਂ ਵੀ ਦਿਖਾਵਾਂਗੇ, ਕਿੱਥੋਂ ਕਿੱਥੋਂ ਬੰਦੇ ਸ਼ਾਪਿੰਗ ਕਰਨ ਆਏ ਨੇ ਤੇ ਕੀ ਕੀ ਲੈ ਕੇ ਜਾ ਰਹੇ ਨੇ ਇੱਥੋਂ ਆਪਣੇ ਘਰ ਨੂੰ ਸਜਾਉਣ ਲਈ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ। ਤੁਹਾਡੇ ਕੋਲੇ ਇੱਥੇ ਕਸਟਮਰ ਕਿੱਦਾਂ ਦੇ ਹੈਗੇ ਤੇ ਆਪਣੇ ਕੁਆਲਿਟੀ ਕੀ ਆ ਤੇ ਇੱਥੇ ਹਰ ਚੀਜ਼ ਅਵੇਲੇਬਲ ਹੈ, ਕਿਹੜੀ ਕਿਹੜੀ ਲਾਈਟ ਹੁੰਦੀ ਹੈ ਘਰ ਵਿੱਚ ਯੂਜ਼ ਕਰਨ ਲਈ? ਅ, ਹੁਣ ਖਾਸ ਕਰ ਦੀਵਾਲੀ ਆ ਰਹੀ ਹੈ, ਦੀਵਾਲੀ ਦੇ ਵਿੱਚ ਤੁਸੀਂ ਘਰ ਨੂੰ ਸ਼ਿੰਗਾਰਨ ਲਈ ਕੀ ਕੀ ਲਾਈਟ ਲਗਾ ਸਕਦੇ ਆ, ਗੱਲਬਾਤ ਕਰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ?
ਬਹੁਤ ਬਹੁਤ ਵਧੀਆ।
ਥੋੜ੍ਹਾ ਨੇੜੇ ਆ ਜਾਓ।
ਹਾਂਜੀ ਹਾਂਜੀ ਚਲੋ, ਮੁਬਾਰਕਾਂ, ਪਹਿਲਾਂ ਤਾਂ ਮੁਬਾਰਕਾਂ ਸਾਰਿਆਂ ਨੂੰ ਅ, ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਸਾਰਿਆਂ ਲਈ।
ਹਾਂਜੀ ਹਾਂਜੀ। ਤੇ ਕੀ ਕਹਿਣਾ? ਹਾਂ ਹਾਂ।
ਅੱਛੀ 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 ਹੋਏ ਜੀ, ਠੀਕ ਹੈ। ਔਰ ਲਾਈਟਿੰਗ ਵਾਸਤੇ ਜਿਨ੍ਹਾਂ ਨੂੰ ਵੀ ਆਣਾ ਹੈ ਚਾਹਨ, ਸਾਡੇ ਕੋਲ ਹਰ ਤਰ੍ਹਾਂ ਦੀ ਲਾਈਟਿੰਗ ਹੈ, ਹਰ ਬਜਟ 'ਚ ਆਈਟਮ ਪਈ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਘਰ ਦੀਵਾਲੀ ਅੱਛੀ ਤਰੀਕੇ ਨਾਲ ਮਨਾਈ ਜਾਏ, ਰਾਈਟ? ਤੇ ਸਟਾਰਟਿੰਗ ਜਿਹੜੀ ਹੈ ਬਹੁਤ ਵੈਰੀ ਲੋਐਸਟ ਹੈ, ਦੋ ਢਾਈ ਸੌ ਰੁਪਏ ਸਟਾਰਟਿੰਗ ਹੋ ਜਾਂਦੀ ਹੈ, ਦੋ ਸੌ ਦੋ ਸੌ ਪੰਜਾਹ ਸਟਾਰਟਿੰਗ ਹੈ। ਐਜ਼ ਪਰ ਕਸਟਮਰ ਡਿਮਾਂਡ ਅਸੀਂ ਪੂਰਾ ਰੇਂਜ ਨੂੰ ਫੁੱਲਫਿਲ ਕੀਤਾ ਹੋਇਆ ਜੀ।
ਇੱਕ ਸਰ, ਕਸਟਮਰ ਆ ਰਹੇ ਨੇ, ਬਹੁਤ ਦੂਰੋਂ ਦੂਰੋਂ ਆ ਰਹੇ ਨੇ ਸ਼ੋ- ਇਸ ਇਸ ਮਾਰਕੀਟ ਦੇ ਵਿੱਚ। ਇਹ ਦੱਸੋ, ਇਹ ਮਾਰਕੀਟ ਕਿੰਨੇ ਕੁ ਸਾਲ ਪੁਰਾਣੀ ਹੈਗੀ ਮਾਰਕੀਟ ਹੈਗੀ ਹੈ ਇਹ?
ਇਹ ਮਾਰਕੀਟ ਤਾਂ ਅਸੀਂ ਤਾਂ ਇਸ ਲਾਈਨ ਚਾਲੀ ਇਅਰਸ, ਸਿੰਸ ਚਾਲੀ ਇਅਰਸ ਸਾਨੂੰ ਹੋ ਚੁੱਕੇ ਹੈ ਔਰ ਇਹ ਹੱਬ ਹੈ ਪੰਜਾਬ ਦੀ ਔਰ ਹਰ ਏਰੀਆ ਤੋਂ ਕਸਟਮਰ ਇੱਥੇ ਆ ਰਿਹਾ ਹੈ। ਲੁਧਿਆਣੇ ਤੋਂ ਤਾਂ ਇਲਾਵਾ ਬਾਹਰ ਤੋਂ, ਪੰਜ- ਪੂਰੇ ਪੰਜਾਬ ਤੋਂ ਆਉਂਦਾ ਹੈ, ਪੰਜਾਬ ਤੋਂ ਬਾਹਰ ਵੀ ਆਉਂਦਾ ਹੈ ਜੀ। ਈਵਨ ਹਿਮਾਚਲ।
ਇਹ ਜੋ ਅ, ਆਪਣੇ ਜੋ ਝੂਮਰ ਲਾਈਟਿੰਗ ਚਾਈਨੀਜ਼ ਪਾਰਟ ਵੀ ਹੈਗੇ ਨੇ।
ਦੇਖੋ, ਹੁਣ ਤਾਂ ਵੈਸੇ ਇੰਡੀਆ 'ਚ ਅਸੈਂਬਲੀ ਕਾਫੀ ਹੋ ਰਹੀ ਹੈ, ਬਾਕੀ ਇੰਪੋਰਟਡ ਵੀ ਆਉਂਦੇ ਆ ਜੀ, ਠੀਕ ਹੈ।
ਠੀਕ ਹੈ।
ਇੰਪੋਰਟਡ ਜਿਹੜੇ ਹੈਗੇ ਉਹ ਥੋੜੇ ਵੈਲ ਫਿਨਿਸ਼ 'ਚ ਹੁੰਦੇ ਆ, ਕਸਟਮਰ ਨੂੰ ਲਾਈਕ ਕਰਦਾ ਜ਼ਿਆਦਾ।
ਉਹ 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 ਕਿ- ਕਿਹੜੀ ਕਿਸ ਕੰਟਰੀ ਤੋਂ ਆਇਆ?
ਆਲ ਵੈਸੇ ਚਾਈਨੀਜ਼ ਹੀ ਹੈ ਜੀ, ਜਾਂ ਇਜਿਪਟ ਵਗੈਰਾ, ਚਾਈਨੀਜ਼ ਵਗੈਰਾ ਸਾਰਾ ਹੁੰਦਾ।
ਠੀਕ ਹੈ।
ਹਾਂਜੀ,
ਹੁਣ ਤਾਂ ਅੱਜ ਕੱਲ੍ਹ ਬੜੇ ਫੈਨ ਵੀ ਆਟੋਮੈਟਿਕ ਆ ਚੁੱਕੇ ਨੇ। ਪਹਿਲਾਂ ਹਾਂ ਪਹਿਲਾਂ ਹੁੰ- ਪਹਿਲਾਂ ਹੁੰਦੇ ਸੀਗੇ।
ਫੈਨ ਵੀ ਆ ਰਹੇ ਆ ਜੀ। ਫੈਨ ਜਿਹੜੇ ਕਿ ਡਿਸਪਲੇ ਹੁੰਦੇ ਆ, ਉਹਦੇ 'ਚ ਓਪਨ ਹੋ ਜਾਂਦੇ ਆ ਵਿੰਗਸ ਵਗੈਰਾ, ਸ਼ੈਂਡਰ ਕਮ ਫੈਨ, ਉਹ ਕਾਫੀ ਉਹਦੀ ਰੇਂਜ ਹੈ।
ਹੁਣ ਆਪਣੇ ਕੋਲੇ ਜਿੱਦਾਂ ਲਾਈਟਿੰਗ ਲਈ ਲੜੀਆਂ ਨੇ, ਉਹ ਵੀ ਰੱਖਦੇ ਹੋ ਜਾਂ ਸਿਰ ਸਿਰ ਤੋਂ?
ਨਹੀਂ, ਲੜੀ ਅਸੀਂ ਨਾ ਐਸ ਕਰਦੇ ਹਾਂ, ਸਾਡੀ ਜਿਹੜੀ ਕੋਈ ਖਾਸ ਚਾਹਵਾਨ ਹੈ ਸਾਡੇ ਨਾਲ ਜੁੜੇ ਹੋਏ ਆ, ਅਸੀਂ ਉਹ ਲੜੀ ਵੀ ਪ੍ਰੋਵਾਈਡ ਕਰ ਦਿੰਦੇ ਹਾਂ। ਬਾਕੀ ਸਾਡੇ ਕੋਲ ਇੱਥੇ ਲਾਈਟਿੰਗ ਦੇ ਇੱਕ ਜ਼ਿਆਦਾ ਮਿਹਨਤ ਕਰ ਲਾਈਟਿੰਗ ਦਾ ਕੰਮ ਹੈ, ਲੜੀ ਨਾਲ ਐਡੀਸ਼ਨਲ ਹੈ, ਕੋਈ ਡਿਮਾਂਡ ਕਰੇ ਦਿੰਦੇ ਹਾਂ ਅਸੀਂ ਲੜੀ।
ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ ਔਰ ਜੋ ਇੱਥੇ ਸ਼ਾਪਿੰਗ ਕਰਨ ਵੀ ਆ ਰਹੇ ਨੇ ਦੂਰੋਂ, ਚੰਡੀਗੜ੍ਹੋਂ, ਦਿੱਲੀੋਂ ਸ਼ਾਪਿੰਗ ਕਰਨ ਆ ਰਹੇ ਨੇ, ਕੀ ਕਹਿਣਾ ਚਾਹੋ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਖੁਸ਼ੀ ਖੁਸ਼ੀਆਂ ਮਨਾਓ, ਤਿਉਹਾਰ ਆਇਆ, ਸਾਰੇ ਸਾਲ ਦੀ ਇੰਤਜ਼ਾਰ ਹੁੰਦੀ ਹੈ। ਇਹ ਤਿਉਹਾਰ ਸਾਰਿਆਂ ਲਈ ਹੈ ਜੀ, ਸਾਰੇ ਇਸ ਨੂੰ ਸੈਲੀਬ੍ਰੇਟ ਕਰਨ ਖੁਸ਼ੀਆਂ ਖੁਸ਼ੀ। ਔਰ ਸਾਡੇ ਕੋਲ ਜੋ ਅਸੀਂ ਉਹਨਾਂ ਦੀ ਬੈਕਅਪ ਹੈ, ਅਸੀਂ ਫੁੱਲਫਿਲ ਕਰ ਰਹੇ ਹਾਂ, ਉਹਨਾਂ ਦੀ ਸਪੋਰਟ ਕਰ ਰਹੇ ਹਾਂ, ਉਹਨਾਂ ਦੀ ਰਿਕੁਆਇਰਮੈਂਟ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜੋ ਮੰਗਣ ਉਹਨਾਂ ਨੂੰ ਅਸੀਂ ਦੇ ਸਕੀਏ।
ਆਪਣੇ ਕੋਲ ਕੀ ਹੁੰਦਾ ਖਾਸ ਸ਼ਾਪ ਦੇ ਉੱਪਰ? ਝੁੰਮਰੀ ਹੁੰਦੇ ਜਾਂ ਲਾਈਟ?
ਨਹੀਂ ਨਹੀਂ, ਅਸੀਂ ਹਰ ਕੰਮ, ਸਾਡੇ ਵਰਕ ਸਾਰਾ ਹੈਗਾ ਜੀ। ਅਸੀਂ ਕਿਉਂਕਿ ਇਸ ਲਾਈਨ ਬਹੁਤ ਪੁਰਾਣੇ ਹੈਗੇ ਹਾਂ, ਸਾਡੇ ਕੋਲ ਸਵਿਚਸ ਲਾਈਨ ਵੀ ਨਾਲ ਹੈ, ਸਵਿਚਸ, ਵਾਇਰ, ਪੈਨਲ ਸਾਰਾ ਕੁਝ ਅਸੀਂ ਕਰਦੇ ਹਾਂ।
ਠੀਕ ਹੈ।
ਜਿਹੜੀ ਲਾਈਟਿੰਗ ਆਫ ਐਡੀਸ਼ਨਲ ਹੈ।
ਨਾ ਦੂਰੋਂ ਦੂਰੋਂ ਤੋਂ ਲੋਕੀ ਆਉਂਦੇ ਨੇ, ਪਰ ਲੁਧਿਆਣੇ ਦੇ ਲੁਧਿਆਣੇ ਵਿੱਚ ਵੀ ਸ਼ਾਪਿੰਗ ਕਰਦੇ ਨੇ। ਆਜੋ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ?
ਇਹ ਸ਼ਾਪਿੰਗ ਕਰ ਰਹੇ ਹੋ ਲਾਈਟ ਮਾਰਕੀਟ ਦੇ ਵਿੱਚ?
ਹਾਂ, ਸ਼ਾਪਿੰਗ ਕਰਨਾ ਹੈ ਜੀ ਲਾਈਟ ਮਾਰਕੀਟ ਜੀ।
ਇਹ ਕਿੱਦਾਂ ਲੱਗ ਰਿਹਾ ਮਾਹੌਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਬੜੀ ਦੇਰ ਤੋਂ ਆਉਂਦੇ ਪਏ ਹਾਂ ਜੀ ਅਸੀਂ ਛਾਬੜਾ ਇਲੈਕਟ੍ਰੋਨਿਕ ਤੋਂ। ਘੱਟੋ ਪੱਚੀ ਤੀਹ ਸਾਲ ਤੋਂ ਅਸੀਂ ਇਹਨਾਂ ਦੇ ਕੋਲ ਆਉਂਦੇ ਪਏ ਹਾਂ ਅਤੇ ਜੋ ਵੀ ਸ਼ੋਪਿੰਗ ਕਰੀਦਾ ਅਸੀਂ ਇਹਨਾਂ ਕੋਲੋਂ ਹੀ ਕਰੀਦੇ ਹੈ। ਬਹੁਤ ਵਧੀਆ ਰੌਣਕ ਬਹੁਤ ਬਾਜ਼ਾਰ 'ਚ ਬੜੀ ਸ਼ੋਪਿੰਗ ਹੋ ਰਹੀ ਹੈ। ਜੋਰਾਂ ਸ਼ੋਰਾਂ ਨਾਲ ਲੋਕੀ ਸ਼ੋਪਿੰਗ ਕਰਦੇ ਪਏ ਆ ਜੀ।
यहाँ पे सेल एक एक दुकानदार की बीस पच्चीस पच्चीस लाख रुपए की होती है डेली की, वो इस बार लाख रुपए भी नहीं हो रहे।
कोई तो बहुत खुश है, कई बोलते हैं कम है, कम है।
देखो जी, खुश होने वाली बात है, झूठ जो मर्जी बोले, हमको तो सारा पता ही है ना कि कस्टमर कितना आया मार्केट में। हिमाचल का कोई कस्टमर नहीं आया, नहीं तो हिमाचल का कस्टमर हमारे पास थर्टी परसेंट कस्टमर पंजाब के अलावा हिमाचल का आता है। हिमाचल का दो परसेंट भी कस्टमर नहीं आया।
ਮਾਰਕੀਟ ਦਾ ਹਾਲ ਦੇਖਿਆ ਜਾਏ ਤਾਂ ਦਿਨ ਬ ਦਿਨ ਮਾੜਾ ਹੀ ਹੁੰਦਾ ਜਾ ਰਿਹਾ। ਕਦੇ ਕਮੇਟੀ ਵਾਲੇ ਤੰਗ ਕਰਦੇ ਆ ਕਿ ਕਦੇ ਕੋਈ ਤੰਗ ਕਰਦਾ ਕਿ ਤੁਹਾਡੇ ਸਾਹਮਣੇ ਹੀ ਆ, ਤੁਸੀਂ ਉਸ ਟਾਈਮ ਵੀ ਨਿਕਲ ਹੀ ਰਹੇ ਸੀ, ਸ਼ਾਇਦ ਤੁਸੀਂ ਹੋਵੋਗੇ ਹੀ ਉਦੋਂ। ਤੇ ਜੇ ਡੈਕੋਰੇਸ਼ਨ ਕਰਾਂਗੇ ਨਹੀਂ, ਸਜਾਵਟ ਕਰਾਂਗੇ ਨਹੀਂ, ਮਾਲ ਵਿਕੂਗਾ ਕਿੱਦਾਂ?
ਹੂੰ
ਸਾਡਾ ਕੰਮ ਹੀ ਰਿਟੇਲ ਦਾ ਹੈ, ਸਭ ਕੁਝ ਹੋਲਸੇਲ ਦੇ ਅੰਦਰ। ਜਿਨ੍ਹਾਂ ਦੇ ਮਾਰਕੀਟ ਅੰਦਰ ਬੈਠੇ ਆ, ਉਹਨਾਂ ਨੂੰ ਜਾ ਕੇ ਪੁੱਛੋ, ਰੋਜ਼ ਤੰਗ ਕਰ ਰਹੀ ਹੈ ਉਹਨਾਂ ਨੂੰ ਮਾਰਕੀਟ 'ਚ ਜਾ ਕੇ ਕਮੇਟੀ। ਉਹਦਾ ਕੋਈ ਪ੍ਰੋਪਰ ਹੱਲ ਕੱਢੋ, ਸਾਨੂੰ ਨਹੀਂ, ਅਸੀਂ ਵੀ ਅੰਦਰ ਕਰਾਂਗੇ।
ਹੂੰ
ਲੋਕੀ ਦੁਕਾਨਾਂ ਮਜਬੂਰੀ 'ਚ ਲਾਣੀ ਪੈਂਦੀ ਸਾਨੂੰ, ਸਾਨੂੰ ਕੋਈ ਸ਼ੌਂਕ ਨਹੀਂ, ਸਾਡਾ ਸਾਰਾ ਮਾਲ ਅੰਦਰ ਕਰਾ ਦਿਓ। ਮਜਬੂਰੀ 'ਚ ਲਾਣੀ ਪੈਂਦੀ ਹੈ, ਕੋਈ ਵੀਹ ਫੁੱਟ ਅੱਗੇ ਕਰਕੇ ਲਾ ਦਿੰਦਾ, ਕੋਈ ਚਾਲੀ ਫੁੱਟ ਅੱਗੇ ਕਰਕੇ ਲਾ ਦੂਗਾ ਦੁਕਾਨਾਂ। ਤੁਸੀਂ ਦਿਖਾਓ ਉਧਰ ਤੱਕ।
ਹੂੰ ਹੂੰ
ਤੇ ਸਾਨੂੰ ਮਜਬੂਰੀ 'ਚ ਅੱਗੇ ਕਰਨੀ ਪੈਂਦੀ, ਸਾਨੂੰ ਕੋਈ ਸ਼ੌਂਕ ਨਹੀਂ, ਅਸੀਂ ਅੰਦਰ ਬਹਿ ਕੇ ਕੰਮ ਵਧੀਆ ਕਰ ਸਕਦੇ ਹਾਂ, ਪਰ ਲੇਕਿਨ ਕਸਟਮਰ ਨਹੀਂ ਹੈਗਾ।
ਸੋਹਣੀਆਂ ਤਸਵੀਰਾਂ ਤੁਸੀਂ ਲਗਾਈਆਂ, ਸਜਾਈਆਂ ਹੋਈਆਂ ਤੁਸੀਂ।
ਹਾਂਜੀ, ਬਣਾਉਂਦੇ ਆ, ਆਪ ਹੀ ਮੇਰਾ ਬੇਟਾ ਬਣਾਉਂਦਾ।
ਅਹ ਠੀਕ ਹੈ।
ਹਾਂਜੀ।
ਇਹ ਮਤਲਬ ਕਿ ਚਾਈਨਾਸ ਤਾਂ ਨਹੀਂ, ਚਾਈਨੀਜ਼ ਤਾਂ ਨਹੀਂ ਹੈਗੀਆਂ?
ਨਹੀਂ ਜੀ, ਇਹ ਆਪਣੇ ਸਾਡੇ ਇੱਥੇ ਬਣਦੀਆਂ, ਆਪ ਬਣਾਉਂਦੇ ਆ।
ਠੀਕ ਹੈ।
ਹਾਂਜੀ।
ਤੇ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ ਤਸਵੀਰਾਂ ਸਾਰੀਆਂ। ਅਸੀਂ ਦੇਖਿਆ ਬਾਜ਼ਾਰ ਦੇ ਵਿੱਚ ਜ਼ਿਆਦਾ ਚਾਈਨੀਜ਼ ਮਾਲ ਪਿਆ ਸਾਰਾ ਪਿਆ ਹੈ ਨਾ।
ਨਹੀਂ ਸਰ, ਇਹ ਚਾਈਨੀਜ਼ ਨਹੀਂ ਗਾ, ਇਹ ਆਪ ਬਣਾਇਆ ਮੇਰੇ ਬੇਟੇ ਨੇ, ਆਪ ਆਪਣੇ ਹੈਂਡ ਨਾਲ ਬਣਾਇਆ।
ਬਹੁਤ ਸੋਹਣੀਆਂ ਲੱਗਦੀਆਂ ਪਈਆਂ ਤਸਵੀਰਾਂ ਸਾਰੀਆਂ ਲੱਗਦੀਆਂ ਪਈਆਂ ਨੇ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ ਵੀ ਇਹ ਜੋ ਤਸਵੀਰਾਂ ਨੇ, ਕੀ ਕਹਿਣਾ ਚਾਹੋਗੇ ਪ- ਖਰੀਦਣ ਲਈ?
ਹਾਂਜੀ। ਅਸੀਂ ਤੇ ਕਹਿੰਦੇ ਖਰੀਦੋ, ਪਰ ਬਹੁਤ ਘੱਟਦਾ ਜਾ ਰਿਹਾ ਵਾ ਇਹਦਾ ਹੁਣ ਰਿਵਾਜ। ਪਰ ਅਸੀਂ ਚਾਹੁੰਦੇ ਹਾਂ ਕਿ ਖਰੀਦਣ, ਅਸੀਂ ਇੰਨੇ ਸ਼ੌਂਕ ਨਾਲ ਬਣਾਈਆਂ ਨੇ।
ਠੀਕ ਹੈ।
ਅੱਗੇ ਤੋਂ ਅੱਗੇ ਨੂੰ ਬਹੁਤ ਘੱਟ ਗਿਆ ਵਾ ਟਰੈਂਡ ਇਹਨਾਂ ਦਾ। ਭਗਵਾਨ ਨੂੰ ਜਿੱਦਾਂ ਵੀ ਅੱਗੇ ਜਿੱਦਾਂ ਮੰਨਦੇ ਸੀ ਨਾ ਸ਼ਰਧਾ ਨਾਲ, ਹੁਣ ਨਹੀਂ ਉਹ ਕਰਦੇ, ਹੁਣ ਨਹੀਂ ਲੈ ਕੇ ਜਾਂਦੇ ਉਹਨੀਆਂ ਜਿੰਨੀਆਂ ਅੱਗੇ ਲੈ ਕੇ ਜਾਂਦੇ ਸੀ।
ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਬਿਜਲੀ ਬਾਜ਼ਾਰ ਦੀਆਂ, ਜਿੱਥੇ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਲਾਈਟਿੰਗ ਪਈ ਆ, ਝੂਮਰ ਪਏ ਨੇ ਔਰ ਲੜੀਆਂ ਵਗੈਰਾ ਪਈਆਂ ਜਦੋਂ ਦੀਵਾਲੀ ਆ ਰਹੀ ਆ। ਆਜੋ ਭਾਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਜੋ ਆਪਣੇ ਕੋਲੇ ਕੀ ਕੀ ਲਾਈਟਿੰਗ ਹੈ ਆਪਣੇ ਕੋਲੇ?
ਦੇਖੋ ਜੀ, ਮੇਰੇ ਕੋਲ ਤਾਂ ਇੱਥੇ ਸ਼ੈਂਡਲੀਅਰਸ ਹੈ, ਝੂਮਰ ਹੈ, ਵਾਲ ਲਾਈਟਾਂ ਨੇ, ਕਮਰਸ਼ੀਅਲ ਲਾਈਟਿੰਗ ਹੈ, ਬਾਕੀ ਦੀਵਾਲੀ ਦੇ ਰਿਲੇਟਡ ਟੱਚ ਲੈਂਪਸ ਵਗੈਰਾ ਨੇ।
ਠੀਕ ਹੈ। ਇਹ ਆਪਣੇ ਲਾਈਟਿੰਗ ਕਿੰਨੇ ਤੋਂ ਸਟਾਰਟ ਹੋ ਜਾਂਦੀ ਹੈ, ਕਿੰਨੇ ਪੈਸੇ ਤੋਂ ਸਟਾਰਟ ਹੋ ਜਾਂਦੀ ਹੈ ਇਹ?
ਜਿਹੜੀ ਵਾਲ ਲਾਈਟਾਂ ਨੇ ਉਹ ਦੋ ਸੌ ਰੁਪਏ ਤੋਂ ਸ਼ੁਰੂ ਹੋ ਕੇ ਕਾਫੀ ਉੱਪਰ ਚਾਰ ਪੰਜ ਹਜ਼ਾਰ ਰੁਪਏ ਤੱਕ ਦੀ ਰੇਂਜ ਤੱਕ ਚਲੀ ਜਾਂਦੀ ਹੈ। ਜਿਹੜੇ ਝੂਮਰ ਨੇ ਉਹ ਤਕਰੀਬਨ ਅੱਠ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ। ਉਹ ਤਾਂ ਉਹਦਾ ਕੋਈ ਅੰਤ ਹੀ ਨਹੀਂ, ਜਿੱਦਾਂ ਦੇ ਵੀ ਕਸਟਮਰ ਨੇ ਬਣਵਾਉਣਾ ਹੋਏ ਉਸ ਟਾਈਪ ਦਾ ਵੀ ਫੈਬਰੀਕੇਟ ਹੋ ਜਾਂਦਾ, ਕਸਟਮਾਈਜ਼ ਹੋ ਜਾਂਦਾ।
ਠੀਕ ਹੈ।
ਤੇ ਇਸ ਦਾ ਹੀ ਫਿਰ ਹੈਂਗਿੰਗ ਲਾਈਟਸ ਨੇ, ਸੀਲਿੰਗ ਲਾਈਟਸ ਨੇ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਸ਼ਹਿਰ ਦੇ ਮੁਕਾਬਲੇ ਬਿਜਲੀ ਮਾਰਕੀਟ ਦੇ ਵਿੱਚ ਬਹੁਤ ਹੀ ਇਕਨੋਮਿਕਲ ਤੇ ਵਧੀਆ ਰੇਟਾਂ 'ਚ ਮਿਲਦੀ ਹੈ।
ਇਹ ਲਾਈਟਿੰਗ ਆਪਾਂ ਲਗਾ ਲੈਂਦੇ ਹਾਂ, ਘਰ ਦੇ ਵਿੱਚ ਲਗਾ ਲੈਂਦੇ ਹਾਂ, ਅਕਸਰ ਕਈ ਵਾਰ ਫਿਰ ਉਹ ਰੈਗੂਲਰ ਨਹੀਂ ਚਲਾ ਪਾਉਂਦੇ, ਕਈ ਵਾਰ ਹੀਟ ਕਰਦੇ ਆ ਜਾਂ ਉਹਦੀ ਬਿਜਲੀ ਜ਼ਿਆਦਾ ਫੂਕਦੇ ਆ। ਇਹ ਆਪਣੇ ਜੇ ਕੀ ਲਾਈਟਿੰਗ ਦਾ ਕਿੰਨੇ ਵਾਟ ਦੀ ਹੈਗੀ ਆ ਇਹ, ਕਿੰਨੀ ਕੁ ਬਿਜਲੀ ਲਾਈਟ ਔਰ ਕਿੰਨੀ ਕੁ ਹੀਟ ਕਰਦੀਆਂ ਨੇ ਇਹ?
ਦੇਖੋ, ਇਹ ਫੈਂਸੀ ਲਾਈਟਾਂ ਜਿੰਨੀਆਂ ਨੇ, ਵਾਲ ਲਾਈਟਾਂ ਜਾਂ ਝੂਮਰ, ਬਹੁਤ ਹੀ ਘੱਟ ਵਾਟੇਜ ਦੇ ਵਿੱਚ ਹੈ। ਜਿਵੇਂ ਫੈਂਸੀ ਲਾਈਟ ਹੈ ਉਹ ਪੰਜ ਸੱਤ ਵਾਟ ਦੇ ਵਿੱਚ ਖਰਚਾ। ਕਿਸੇ ਟਾਈਮ ਆਪਾਂ ਘਰ ਦੇ ਵਿੱਚ ਲੜੀ ਲਗਾਉਂਦੇ ਹੁੰਦੇ ਸੀ, ਤੁਸੀਂ ਹਾਸੋਹੀਨ ਗੱਲ ਹੈ, ਉਸ ਟਾਈਮ ਤੇ ਜ਼ੀਰੋ ਦਾ ਬਲਬ ਜਿਹਨੂੰ ਆਪਾਂ ਕਹਿੰਦੇ ਸੀ ਉਹਦੀ ਕੰਜ਼ੰਪਸ਼ਨ ਪੰਦਰਾਂ ਵਾਟ ਸੀ, ਤੇ ਹੁਣ ਪੰਜ ਵਾਟ ਦੀ ਵਾਲ ਲਾਈਟ ਹੈ, ਪੰਜ ਸੱਤ ਵਾਟ ਦੀ ਵਾਲ ਲਾਈਟ ਹੈ। ਜਿਹੜੇ ਝੂਮਰ ਹੈ ਉਹ ਪੱਚੀ ਤੀਹ ਵਾਟ, ਚਾਲੀ ਵਾਟ ਤੱਕ ਹੈ। ਕੋਈ ਜ਼ਿਆਦਾ ਕੰਜ਼ੰਪਸ਼ਨ ਜਾਂ ਜ਼ਿਆਦਾ ਬਿਜਲੀ ਦਾ ਖਰਚਾ ਨਹੀਂ ਹੁੰਦਾ ਇਹਨਾਂ ਦਾ।
ਅ, ਬੜੀ ਨਾ ਜਗਮਗ ਹੋ ਰਹੀ ਹੈ ਲਾਈਟਿੰਗ। ਵੈਸੇ ਤਾਂ ਇੱਥੇ ਤਾਂ ਹਰ ਵਕਤ ਹੁੰਦੀ ਹੈ ਨਾ, ਹੁਣ ਦੀਵਾਲੀ ਦੇ ਦਿਨਾਂ ਵਿੱਚ ਆ, ਕੁਛ ਖਾਸ ਚੀਜ਼ਾਂ ਕੀ ਨੇ ਆਪਣੇ ਕੋਲੇ?
ਮੇਰੇ ਕੋਲ ਤਾਂ ਸਾਰੇ ਝੂਮਰ ਹੈ, ਬਾਹਰ ਪੇੜ ਪਏ ਹੋਏ ਨੇ ਸਾਈਡ ਤੇ ਰੱਖਣ ਦੇ ਲਈ, ਟੱਚ ਲੈਂਪਸ ਨੇ, ਝੂਮਰ ਹੈ ਤੇ ਵਾਲ ਲਾਈਟਾਂ ਨੇ ਘਰ ਦੇ ਅੰਦਰ ਲਗਾਉਣ ਦੇ ਲਈ, ਬਾਹਰ ਦੇ ਲਈ ਗੇਟ ਲਾਈਟਾਂ ਨੇ। ਬਾਕੀ ਤਿਉਹਾਰ ਦੇ ਦਿਨਾਂ 'ਚ ਹਰ ਇਨਸਾਨ ਨੂੰ ਸ਼ੌਂਕ ਹੁੰਦਾ, ਹਰ ਵਰਗ ਨੂੰ ਸ਼ੌਂਕ ਹੁੰਦਾ, ਤੇ ਉਹ ਜ਼ਰੂਰ ਇਸ ਬਾਜ਼ਾਰ ਵਿੱਚ ਇੱਕ ਵਾਰ ਜ਼ਰੂਰ ਆਉਂਦਾ ਤੇ ਕੁਛ ਨਾ ਕੁਛ ਆਪਣੀ ਸਮਰੱਥਾ ਦੇ ਹਿਸਾਬ ਦੇ ਨਾਲ ਪਰਚੇਜ਼ਿੰਗ ਕਰਕੇ ਜਾਂਦਾ।
ਟੈਕਨੋਲੋਜੀ ਬਹੁਤ ਜ਼ਿਆਦਾ ਅੱਜ ਕੱਲ੍ਹ ਵੱਧ ਚੁੱਕੀ ਹੈ ਨਾ। ਹੁਣ ਅੱਜ ਕੱਲ੍ਹ ਇੱਦਾਂ ਸਿਸਟਮ ਵੀ ਹੋ ਚੁੱਕਿਆ ਨਾ ਵੀ ਤੁਸੀਂ ਤੁਹਾਡੇ ਤੁਸੀਂ ਅੰਦਰ ਦਰਵਾਜ਼ਾ ਓਪਨ ਕਰੋਗੇ, ਤੁਹਾਡੀ ਲਾਈਟ ਓਪਨ ਹੋ ਜਾਏਗੀ ਹੈ ਨਾ।
ਹਾਂਜੀ
ਇਹ ਸਿਸਟਮ ਹੋ ਹੋ- ਹੈ ਆਪਣੇ ਕੋਲੇ ਨਾ?
ਹਾਂਜੀ, ਬਿਲਕੁਲ ਅਵੇਲੇਬਲ ਹੈ ਜੀ। ਉਹ ਸੈਂਸਰ ਲਾਈਟਿੰਗ ਕਹਿੰਦੇ ਆ, ਡੋਰ ਦੇ ਨਾਲ ਲੱਗ ਜਾਂਦੀ ਹੈ ਵੀ ਤੁਸੀਂ ਦਰਵਾਜ਼ੇ ਦੇ ਅੱਗੇ ਜਾਓ, ਕਿਸੇ ਲਾਈਟ ਦੇ ਅੱਗੋਂ ਦੀ ਲੰਘੋਗੇ ਤਾਂ ਵੀ ਉਹ ਸੈਂਸਰ ਤੁਹਾਨੂੰ ਸੈਂਸ ਕਰਕੇ ਆਪੇ ਲਾਈਟ ਔਨ ਕਰ ਦਿੰਦਾ।
ਫਿਰ ਉਹ ਤਾਂ ਬਹੁਤ ਕੋਸਟਲੀ ਹੋਣੀ ਹੈ ਨਾ ਬਹੁਤ।
ਨਹੀਂ ਨਹੀਂ, ਬਹੁਤ ਰੀਜ਼ਨੇਬਲ ਰੇਂਜ ਦੇ ਵਿੱਚ ਨੇ, ਦੋ ਸੌ ਰੁਪਏ 'ਚ ਸੈਂਸਰ ਲਾਈਟ ਸ਼ੁਰੂ ਹੋ ਜਾਂਦੀ ਹੈ ਜੀ।
ਹੂੰ, ਠੀਕ ਹੈ। ਤੇ ਹੋਰ ਕੋਈ ਕੀ ਕਹਿਣਾ ਚਾਹੋਗੇ? ਜਿੱਦਾਂ ਹੁਣ ਲਾਈਟਿੰਗ ਜ਼ਿਆਦਾਤਰ ਇਹ ਤਾਂ ਨਹੀਂ ਕਿਤੇ ਕੋਠੀਆਂ ਵਾਸਤੇ ਨੇ ਇਹ, ਜਿੱਦਾਂ ਕਈ ਵਾਰੀ।
ਨਹੀਂ, ਮੈਂ ਤੁਹਾਨੂੰ ਇਹ ਗੱਲ ਪਹਿਲੇ ਕਹੀ ਹੈ ਕਿ ਇੱਥੇ ਜਿਹੜਾ ਵੀ ਇਨਸਾਨ ਆਉਂਦਾ ਆਪਣੀ ਸਮਰੱਥਾ ਦੇ ਹਿਸਾਬ ਦੇ ਨਾਲ, ਆਪਣੇ ਸ਼ੌਂਕ ਦੇ ਹਿਸਾਬ ਦੇ ਨਾਲ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਂਦਾ। ਇਹ ਹਰ ਵਰਗ ਦੇ ਲਈ ਉਪਲਬਧ ਹੈ। ਜਿਹੜੇ ਤੁਸੀਂ ਕਹੋ ਕਿ ਬਹੁਤ ਉੱਚੀਆਂ ਨੇ, ਉਹ ਤਾਂ ਆਪਣੇ ਕਸਟਮਾਈਜ਼ ਸ਼ੈਂਡਲੀਅਰ ਤੋਂ ਸ਼ੌਂਕ ਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ।
ਮਗਰ ਹਰ ਬੰਦਾ ਆਪਣੇ ਹਿਸਾਬ ਦੇ ਨਾਲ ਜ਼ਰੂਰ ਕੁਝ ਨਾ ਕੁਝ ਸ਼ਾਪਿੰਗ ਕਰਦਾ ਤੇ ਖੁਸ਼ ਹੋ ਕੇ ਜਾਂਦਾ ਹੈ।
ਤੇ ਜੋ ਤੁਹਾਡੇ ਕਸਟਮਰ ਨੇ, ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀ ਜਾਂ ਬਾਹਰਲੇ ਬੰਦੇ ਨੂੰ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਦੇਖੋ, ਮੈਸੇਜ ਸਿਰਫ ਸਿੰਪਲ ਹੈ। ਮੇਰੇ ਕੋਲ ਹੁਣ ਕਸਟਮਰ ਪਿੱਛੇ ਜੇ ਆਇਆ, ਉਹ ਮੈਨੂੰ ਕਹਿੰਦਾ ਮੈਨੂੰ ਤੁਹਾਡਾ ਝੂਮਰ ਆਨਲਾਈਨ ਤੇ ਕਿਸੇ ਪਲੇਟਫਾਰਮ ਤੇ ਇੰਨੇ ਦਾ ਮਿਲ ਰਿਹਾ। ਉਹਨਾਂ ਦੇ ਨਾਲ ਬੈਠ ਕੇ ਡਿਸਕਸ ਕੀਤਾ, ਉਹਨਾਂ ਨੂੰ ਕਿਹਾ ਦਿਖਾਓ ਕਿਹੜਾ ਸ਼ੈਂਡਲੀਅਰ। ਜਦੋਂ ਉਹਨਾਂ ਨੇ ਡਿਸਕਸ ਕੀਤਾ, ਜਿਹੜਾ ਝੂਮਰ ਸਾਡੀ ਮਾਰਕੀਟ ਨੌਂ ਸੌ ਰੁਪਏ ਦਾ, ਉਹਨਾਂ ਨੇ ਇੱਕੀ ਸੌ ਰੁਪਏ ਆਨਲਾਈਨ ਮੰਗਵਾਇਆ। ਇਸ ਕਰਕੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਆਪ ਆਓ, ਖੁਦ ਦੇਖੋ, ਖੁਦ ਚੀਜ਼ ਦੇਖੋ ਕੀ ਪਰਚੇਜ਼ ਕਰ ਰਹੇ ਹੋ, ਉਸ ਤੋਂ ਬਾਅਦ ਤੁਸੀਂ ਚੀਜ਼ ਲਓ।
ਠੀਕ ਹੈ, ਉਹ ਤੁਹਾਡੇ ਤੋਂ ਲੈ ਕੇ ਹੀ ਕਹਿਣਾ ਮਤਲਬ ਆਪਣਾ ਮੋਹਰ ਲਗਾ ਕੇ ਅੱਗੇ ਵੇਚ ਦਿੰਦੇ ਆ।
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਕਹਿ ਰਿਹਾ ਆਨਲਾਈਨ ਪਲੇਟਫਾਰਮ ਜਿੰਨੇ ਵੀ ਅਹ, ਜਿੱਦਾਂ ਫਲਿੱਪਕਾਰਟ ਹੈ ਜਾਂ Amazon ਹੈ, ਕੁਝ ਹੋਰ ਹੈ, ਆਨਲਾਈਨ ਦੇ ਉੱਪਰ ਉਸ ਬੰਦੇ ਨੇ ਜਿਹੜਾ ਝੂਮਰ ਇੱਕੀ ਸੌ ਦਾ ਲਿਆ, ਉਹੀ ਝੂਮਰ ਸਾਡੀ ਮਾਰਕੀਟ ਨੌਂ ਸੌ ਰੁਪਏ ਦਾ ਸੀ।
ਮਤਲਬ ਕਿ ਫਰਾਡਗਿਰੀ ਬਹੁਤ ਜ਼ਿਆਦਾ ਹੋ ਰਹੀ ਹੈ, ਸਾਵਧਾਨ ਰਹੋ।
ਆਨਲਾਈਨ ਦਾ ਤਾਂ ਕੋਈ ਬੰਦਾ ਦੇਖ ਹੀ ਨਹੀਂ ਪਾਉਂਦਾ ਨਾ, ਆਪਾਂ ਫਿਜ਼ੀਕਲੀ ਤਾਂ ਉਸ ਚੀਜ਼ ਨੂੰ ਦੇਖ ਨਹੀਂ ਸਕਦੇ, ਹੱਥ ਲਾ ਕੇ ਦੇਖ ਨਹੀਂ ਸਕਦੇ ਕੀ ਖਰੀਦ ਰਹੇ ਹੋ, ਕੀ ਨਹੀਂ ਦੇਖ ਰਹੇ। ਉਹ ਤਾਂ ਕੈਮਰੇ ਦੇ ਵਿੱਚ ਜਾਂ ਮੋਬਾਈਲ ਦੇ ਵਿੱਚ ਤੁਸੀਂ ਫੋਟੋ ਦੇਖ ਕੇ ਮੰਗਾ ਲਿਆ।
ਤੁਹਾਡੀ ਦੁਕਾਨ ਕੀ ਐਡਰੈਸ ਕੀ ਹੈ ਇੱਥੇ ਦਾ?
ਇਹ J P electrical electrical market, near Pindi street, Ludhiana.
ਭਾਜੀ ਸੀਗੇ ਆਪਣੇ, ਜਿਨ੍ਹਾਂ ਨੇ ਤੁਹਾਨੂੰ ਬਹੁਤ ਵਧੀਆ ਇੱਕ ਗੱਲ ਦੱਸੀ ਹੈ ਵੀ ਆਨਲਾਈਨ ਵੀ ਠੱਗੀ ਵੱਜ ਸਕਦੀ ਹੈ, ਸਾਵਧਾਨ ਰਹੋ ਤੁਸੀਂ। ਇਸ ਤੋਂ ਵਧੀਆ ਟਾਈਮ ਕੱਢੋ, ਡਾਇਰੈਕਟਲੀ ਆਪਣੀ ਚੁਆਇਸ ਕਰੋ, ਕਲਰ ਦੇਖੋ, ਲਾਈਟਿੰਗ ਦੇਖੋ, ਚੈੱਕ ਕਰਕੇ ਦੇਖੋ, ਤਾਂ ਕਿ ਤੁਹਾਨੂੰ ਉਹ ਚੀਜ਼ ਵਧੀਆ ਮਿਲ।